ਮਿੱਠੂ ਬੋਲੇ ਦੇ ਜਾਣ ਤੋਂ ਬਾਅਦ ਅਰਜਨ ਸਿਉਂ ਰੋਟੀ ਖਾ ਕੇ ਖੇਤ ਨੂੰ ਚਲਾ ਗਿਆ। ਉਹਨੂੰ ਪੰਮੀ ਅਜੇ ਵਿਆਹ ਲਈ ਬਹੁਤ ਛੋਟੀ ਲੱਗਦੀ ਸੀ, ਇਸ ਕਰਕੇ ਉਸਨੇ ਬੋਲੇ ਦੇ ਦੱਸੇ ਰਿਸ਼ਤੇ ਉੱਪਰ ਕੋਈ ਵਿਚਾਰ ਨਾ ਕੀਤੀ ਅਤੇ ਉਹਦੇ ਮਨ 'ਚੋਂ ਇਹ ਗੱਲ ਖੇਤ ਜਾਂਦੇ ਹੀ ਵਿਸਰ ਗਈ। ਖੇਤ ਜਾ ਕੇ ਅਰਜਨ ਆਪਣੇ ਪੁੱਤਰਾਂ ਨਾਲ ਸਾਰਾ ਦਿਨ ਕੰਮ ਧੰਦਾ ਕਰਾਉਂਦਾ ਰਿਹਾ ਅਤੇ ਸ਼ਾਮ ਨੂੰ ਥੱਕ ਹਾਰ ਕੇ ਘਰ ਆ ਡਿੱਗਿਆ। ਨਹਾ ਧੋ ਕੇ ਚਾਰੇ ਪਿਓ ਪੁੱਤ ਰੋਟੀ ਖਾ ਕੇ ਇੱਧਰ ਉੱਧਰ ਦੀਆਂ ਗੱਲਾਂ ਕਰਨ ਲੱਗੇ ਤਾਂ ਅਚਾਨਕ ਸੇਮੇ ਨੂੰ ਯਾਦ ਆਇਆ ਅਤੇ ਉਹਨੇ ਅਰਜਨ ਸਿਉਂ ਨੂੰ ਪੁੱਛਿਆ, "ਉਹ ਬਾਪੂ, ਸੱਚ ਅੱਜ ਬੋਲਾ ਕਿਵੇਂ ਤੜਕੇ ਈ ਇੱਧਰ ਨੂੰ ਆਇਆ ਸੀ, ਸੁੱਖ ਤਾਂ ਏ?" "ਓਏ ਆਹੋ ਤਰਸੇਮ ਯਾਰ, ਠੀਕ ਈ ਏ। ਥੋਨੂੰ ਭਾਈ ਸਾਰਿਆਂ ਨੂੰ ਪਤਾ ਤਾਂ ਹੈ ਥੋਡੇ ਮਾਸੜ ਦਾ, ਐਵੇਂ ਪਾਣੀ 'ਚ ਡਾਂਗਾਂ ਮਾਰੀ ਜਾਂਦਾ। ਅਖੇ ਪੰਮੀ ਲਈ ਰਿਸ਼ਤਾ ਲੈ ਕੇ ਆਇਆ। ਖਾਸੀਆਂ ਤਾਰੀਫ਼ਾਂ ਕਰਦਾ ਸੀ ਮੁੰਡੇ ਦੀਆਂ ਅਤੇ ਪਰਿਵਾਰ ਦੀਆਂ। ਆਂਹਦਾ ਸੀ ਪੈਲੀ ਵੀ ਚੰਗੀ ਏ, ਮੁੰਡਾ ਵੀ ਵਾਹਲਾ ਈ ਸ਼ਰੀਫ਼ ਏ।" ਅਰਜਨ ਸਿੰਘ ਨੇ ਬੋਲੇ ਦੀ ਗੱਲ ਨੂੰ ਬੇਮਤਲਬ ਜਿਹੀ ਗੱਲ ਵਾਂਗ ਦੱਸਿਆ। "ਫਿਰ ਤੁਸੀਂ ਕੀ ਕਿਹਾ, ਕੀ ਜਵਾਬ ਦਿੱਤਾ?" ਇਸ ਵਾਰ ਸਭ ਤੋਂ ਛੋਟਾ ਮੁੰਡਾ ਬੋਲਿਆ। "ਓਏ ਕਹਿਣਾ ਕੀ ਸੀ ਯਾਰ, ਮੈਂ ਜਵਾਬ ਦੇਤਾ ਕੁੜੀ ਨਿਆਣੀ ਏ ਅਜੇ, ਨਾਲੇ ਮੁੰਡੇ ਸਾਰੇ ਤਾਂ ਕੁਆਰੇ ਓ ਤੁਸੀਂ।" ਅਰਜਨ ਸਿਉਂ ਨੇ ਖਿਝਦੇ ਹੋਏ ਕਿਹਾ। "ਬਾਪੂ, ਤੂੰ ਵੀ ਊਈਂ ਕਾਹਲੀ ਕਰੀ ਜਾਨਾਂ, ਜੇ ਘਰ ਚੰਗਾ ਏ ਤਾਂ ਇੱਕ ਵਾਰੀ ਦੇਖ ਲੈਂਦੇ, ਚੰਗੇ ਰਿਸ਼ਤੇ ਕੋਈ ਰੋਜ਼ ਰੋਜ਼ ਥੋੜ੍ਹਾ ਮਿਲਦੇ ਆ। ਸਾਡਾ ਜਦ ਸੰਜੋਗ ਹੋਊ ਹੋਜੂ।" ਵੱਡਾ ਮੁੰਡਾ ਛੋਟੇ ਦੀ ਹਾਮੀ ਭਰਦਿਆਂ ਬੋਲਿਆ। "ਓਏ ਯਾਰ, ਪੰਮੀ ਅਜੇ ਛੋਟੀ ਏ, ਇਹ ਕਿੱਥੇ ਕਿਸੇ ਦਾ ਘਰ ਸੰਭਾਲੂ, ਮੈਂ ਨਹੀਂ ਅਜੇ ਭੋਰਾ ਭਰ ਜਵਾਕੜੀ ਦੇ ਗਲ ਪੰਜਾਲੀ ਪਾਉਣੀ।" ਅਰਜਨ ਨੇ ਇਨਕਾਰ ਕਰਦੇ ਹੋਏ ਕਿਹਾ। "ਓਏ ਕੀ ਅਜੇ ਵਿਆਹ ਕੇ ਤੋਰਨੀ ਆ ਆਪਾਂ, ਗੱਲ ਕਰਦੇ ਈ ਟਾਈਮ ਨਿਕਲ ਜਾਂਦਾ, ਫਿਰ ਆਪਾਂ ਵਿਆਹ ਨੂੰ ਰੋਕ ਲਾਂਗੇ ਦੋ ਸਾਲ, ਉਦੋਂ ਨੂੰ ਸਾਡੇ ਵੀ ਵਿਆਹ ਹੋ ਜਾਣਗੇ, ਕਿਉਂ ਬੇਬੇ?" ਵਿਚਾਲੜਲੇ ਮੁੰਡੇ ਨੇ ਮਾਂ ਦੀ ਰਾਏ ਮੰਗੀ। "ਮੈਨੂੰ ਤਾਂ ਲੱਗਦਾ ਜਵਾਕ ਸਹੀ ਕਹਿੰਦੇ ਆ ਜੀ, ਇੱਕ ਵਾਰ ਤੁਸੀਂ ਮਿੱਠੂ ਬਾਈ ਨੂੰ ਪੁੱਛ ਲਓ, ਜੇ ਵਿਆਹ ਨੂੰ ਖੜ੍ਹ ਜਾਣਗੇ ਤਾਂ। ਬਾਈ ਆਪਾਂ ਨੂੰ ਮਾੜਾ ਘਰ ਥੋੜ੍ਹੀ ਲੱਭ ਕੇ ਦੇਊ, ਘਰ ਚੰਗਾ ਹੋਊ ਤਾਂ ਹੀ ਆਇਆ ਹੋਊ। ਹੁਣ ਉਹਨੂੰ ਕਿਹੜਾ ਪੰਮੀ ਦੀ ਉਮਰ ਦਾ ਪਤਾ ਨਹੀਂ।" ਮੀਤੋ ਨੇ ਵੀ ਜਵਾਕਾਂ ਦੀ ਹਾਂ 'ਚ ਹਾਂ ਮਿਲਾਈ। "ਐਂ ਤਾਂ ਉਹ ਕਹਿੰਦਾ ਸੀ ਵੀ ਖੜ੍ਹਾ ਲਾਂਗੇ ਅਜੇ ਵਿਆਹ ਨੂੰ, ਕਹਿੰਦਾ ਸੀ ਉਦੋਂ ਨੂੰ ਮੁੰਡਿਆਂ ਦੇ ਰਿਸ਼ਤੇ ਹੋ ਜਾਣਗੇ ਤੇ ਜੇ ਇੱਕ ਅੱਧਾ ਰਹਿ ਵੀ ਗਿਆ ਉਹਦਾ ਵਿਆਹ ਪੰਮੀ ਦੇ ਵਿਆਹ ਨਾਲ ਰੱਖ ਲਾਂਗੇ, ਨਾਲੇ ਖਰਚਾ ਬਚ ਜੂ।" ਅਰਜਨ ਸਿਉਂ ਵੀ ਹੁਣ ਮਿੱਠੂ ਦੀ ਗੱਲ ਬਾਰੇ ਸੋਚਣ ਲੱਗਾ। "ਲੈ ਦੱਸ ਬਾਪੂ, ਫਿਰ ਹੋਰ ਆਪਾਂ ਨੂੰ ਕੀ ਚਾਹੀਦਾ ਆ, ਏਡੀ ਵਧੀਆ ਸਕੀਮ ਦਿੱਤੀ ਏ ਮਾਸੜ ਨੇ।" ਵੱਡੇ ਮੁੰਡੇ ਨੂੰ ਗੱਲ ਪੂਰੀ ਜਚ ਗਈ ਸੀ। "ਉਹ ਚੱਲ ਚੰਗਾ ਭਾਈ, ਜੇ ਥੋਨੂੰ ਸਭ ਨੂੰ ਲੱਗਦਾ ਤਾਂ ਮੈਂ ਮਿੱਠੂ ਨਾਲ ਗੱਲ ਕਰ ਲੂੰ, ਕੋਈ ਨਹੀਂ। ਮੈਨੂੰ ਤਾਂ ਇਹੀ ਸੀ ਕਿ ਪੰਮੀ ਅਜੇ ਛੋਟੀ ਏ।" ਅਰਜਨ ਸਿੰਘ ਨੇ ਸਾਰੇ ਟੱਬਰ ਦੀ ਹਾਂ 'ਚ ਹਾਂ ਮਿਲਾਉਂਦੇ ਕਿਹਾ। "ਨਿਆਣੀ ਨੂੰ ਕੀ ਏ ਜੀ, ਇਹਦੇ ਹਾਣ ਦੀਆਂ ਸਾਰੀਆਂ ਵਿਆਹੀਆਂ ਗਈਆਂ, ਅਠਾਰਾਂ ਸਾਲਾਂ ਦੀ ਤਾਂ ਹੋ ਗਈ।" ਮੀਤੋ ਫਿਰ ਤੋਂ ਬੋਲੀ।
ਨਾਲੇ ਬਾਪੂ, ਇਹ ਕਿਹੜਾ ਪਤਾ ਈ ਐ ਵੀ ਰਿਸ਼ਤਾ ਪਸੰਦ ਆਜੂ ਆਪਾਂ ਨੂੰ, ਸੌ ਥਾਈਂ ਦੇਖਦਾ ਅਗਲਾ, ਦੇਖਣ ਪਰਖਣ 'ਚ ਤਾਂ ਕੋਈ ਹਰਜ ਨਹੀਂ। ਆਪਾਂ ਨੂੰ ਘਰ-ਬਾਰ ਦੇਖਣ ਗਿਆਂ ਨੂੰ ਤਾਂ ਨਹੀਂ ਰੱਸਾ ਪਾਉਂਦੇ ਉਹ। ਇੱਕ ਵਾਰੀ ਦੇਖ ਆਇਓ, ਜੇ ਹਿਸਾਬ 'ਚ ਆਇਆ ਕਰ ਦਾਂਗੇ। ਤਰਸੇਮ ਨੇ ਪਿਓ ਨੂੰ ਸਾਰੀ ਗੱਲ ਸਮਝਾਈ। ਚੱਲ ਫਿਰ ਭੇਜ ਦਿੰਨਾਂ ਬੋਲੇ ਨੂੰ ਸੁਨੇਹਾ, ਗੱਲ ਕਰ ਲਊ ਮੁੰਡੇ ਆਲਿਆਂ ਨਾਲ, ਫਿਰ ਜਦ ਕਹੂਗਾ ਆਪਾਂ ਇੱਕ ਵਾਰੀ ਪਿਓ ਪੁੱਤ ਜਾ ਕੇ ਦੇਖ ਆਵਾਂਗੇ। ਅਰਜਨ ਸਿੰਘ ਨੇ ਸੌਣ ਲਈ ਚਾਦਰ ਉੱਪਰ ਲੈਂਦੇ ਹੋਏ ਕਿਹਾ। ਪਿਓ ਦੀ ਸਹਿਮਤੀ ਨਾਲ ਤਿੰਨੇ ਮੁੰਡੇ ਅਤੇ ਮੀਤੋ ਖੁਸ਼ ਸਨ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਮਾਸੜ ਤੋਂ ਵਧੀਆ ਰਿਸ਼ਤਾ ਪੰਮੀ ਦਾ ਕੋਈ ਕਰਵਾ ਨਹੀਂ ਸਕਦਾ। ਸਾਰੇ ਪੰਮੀ ਲਈ ਆਏ ਰਿਸ਼ਤੇ ਬਾਰੇ ਸੋਚਦੇ ਹੋਏ ਆਪੋ ਆਪਣੇ ਮੰਜਿਆਂ ਤੇ ਸੌਣ ਲਈ ਚਲੇ ਗਏ। ਮੀਤੋ ਨੇ ਵੀ ਦੁੱਧ ਵਾਲੇ ਭਾਂਡੇ ਧੋ ਕੇ ਦੀਵੇ ਦੀ ਬੱਤੀ ਨੀਵੀਂ ਕਰ ਦਿੱਤੀ। ਸੁਨੇਹਾ ਮਿਲਦੇ ਹੀ ਮਿੱਠੂ ਬੋਲਾ ਮੁੰਡੇ ਆਲਿਆਂ ਦੇ ਘਰ ਗਿਆ ਅਤੇ ਦੇਣ ਲੈਣ ਦੀ ਸਾਰੀ ਗੱਲਬਾਤ ਪੁੱਛ ਕੇ ਉਸੇ ਦਿਨ ਦੁਪਹਿਰ ਢਲਣ ਤੱਕ ਅਰਜਨ ਸਿੰਘ ਦੇ ਘਰ ਜਾ ਧਮਕਿਆ। ਵਿਚੋਲਾ ਤਾਂ ਕਹਿੰਦੇ ਵਿਆਹ ਵਾਲੇ ਮੁੰਡੇ ਕੁੜੀ ਨਾਲੋਂ ਵੀ ਕਾਹਲਾ ਹੁੰਦਾ ਗੱਲ ਸਿਰੇ ਚਾੜ੍ਹਨ ਲਈ। ਇਹ ਗੱਲ ਮਿੱਠੂ ਬੋਲੇ ਦੀ ਕਾਹਲੀ ਨੇ ਹੋਰ ਵੀ ਜ਼ਿਆਦਾ ਸਾਬਤ ਕਰ ਦਿੱਤੀ। ਲੈ ਬਾਈ ਅਰਜਨ ਸਿਆਂ, ਮੈਂ ਸਾਰੀ ਗੱਲਬਾਤ ਕਰਕੇ ਆਇਆਂ ਮੁੰਡੇ ਵਾਲਿਆਂ ਨਾਲ, ਮੁੰਡੇ ਨਾਲ ਵੀ। ਮਿੱਠੂ ਬੋਲਾ ਘਰੇ ਵੜਦਿਆਂ ਹੀ ਬੋਲਿਆ। ਓਏ ਤੂੰ ਪਹਿਲਾਂ ਘਰੇ ਪਹੁੰਚ ਜਾ ਸਾਰਾ, ਰਾਹ 'ਚ ਈ ਚੱਲ ਪਿਆ ਮਾੜੇ ਰੇਡੀਓ ਵਾਂਗੂੰ। ਉਰੇ ਆ ਜਾ, ਬਹਿ ਜਾ ਆਰਾਮ ਨਾਲ, ਚਾਹ ਪਾਣੀ ਪੀ ਅਤੇ ਦੱਸ ਸਾਰੀ ਗੱਲ। ਅਰਜਨ ਨੇ ਉਹਨੂੰ ਅੰਦਰ ਆਉਣ ਲਈ ਕਿਹਾ। ਲੈ ਮੈਂ ਕੀ ਬੇਗਾਨਾ ਸਾਡੂ ਆ, ਬਹਿ ਜਾਨਾਂ ਕੋਈ ਨੀ। ਆਜੋ ਤੁਸੀਂ ਵੀ ਓਏ ਮੁੰਡਿਓ, ਸਾਰਿਆਂ ਨੂੰ ਇੱਕੋ ਵਾਰੀ ਦੱਸ ਦਿੰਨਾਂ ਮੈਂ ਸਾਰੀ ਗੱਲ। ਮਿੱਠੂ ਨੇ ਪੰਮੀ ਦੇ ਭਰਾਵਾਂ ਨੂੰ ਆਵਾਜ਼ ਮਾਰਦੇ ਹੋਏ ਕਿਹਾ। ਆ ਗਏ ਮਾਸੜਾ ਆ ਗਏ, ਅਸੀਂ ਤਾਂ ਆਪ ਤੈਨੂੰ ਉਡੀਕੀ ਜਾਂਦੇ ਸੀ ਵੀ ਮਾਸੜ ਕੀ ਸੁਨੇਹਾ ਲਿਆਉਂਦਾ। ਤਿੰਨੇ ਮੁੰਡੇ ਕੰਮ ਛੱਡ ਕੇ ਮਿੱਠੂ ਦੇ ਕੋਲ ਆਉਂਦੇ ਹੋਏ ਬੋਲੇ। ਲੈ ਸੁਣੋ ਫਿਰ, ਮੁੰਡਾ ਭਾਈ ਬਹੁਤ ਸੋਹਣਾ ਸੁਨੱਖਾ, ਕੱਦ ਕਾਠ ਵੀ ਆਪਣੀ ਪੰਮੀ ਕੋ ਜਿੱਡਾ ਈ ਆ। ਬਾਕੀ ਬਾਹਲੀ ਗੱਲ ਤਾਂ ਇਹ ਆ ਕਿ ਮੁੰਡਾ ਕਿਸੇ ਨਸ਼ੇ ਪੱਤੇ ਨੂੰ ਹੱਥ ਨਹੀਂ ਲਾਉਂਦਾ ਅਤੇ ਪੁੱਜ ਕੇ ਸ਼ਰੀਫ ਏ। ਮਿੱਠੂ ਮੁੰਡੇ ਦੀਆਂ ਸਿਫਤਾਂ ਦੇ ਪੁਲ ਬੰਨ੍ਹਦੇ ਹੋਏ ਬੋਲਿਆ। ਹਲਾ ਅੱਛਾ ਓਏ, ਚੱਲ ਮੁੰਡੇ ਦਾ ਤਾਂ ਠੀਕ ਏ, ਸਿਆਣਾ ਲੱਗਦਾ ਤੇਰੇ ਦੱਸਣ ਮੁਤਾਬਕ। ਪਰਿਵਾਰ ਕੀ ਕੁਝ ਅਤੇ ਕਿਹੋ ਜਿਹਾ ਏ? ਕੁੜੀ ਨੇ ਕੱਲੇ ਮੁੰਡੇ ਨਾਲ ਨਹੀਂ, ਸਾਰੇ ਪਰਿਵਾਰ ਨਾਲ ਰਹਿਣਾ ਏ। ਅਰਜਨ ਸਿੰਘ ਨੇ ਮੁੰਡੇ ਦੇ ਪਰਿਵਾਰ ਬਾਰੇ ਪੁੱਛਿਆ। ਓਏ ਖੜ੍ਹ ਜਾ, ਸਾਹ ਤਾਂ ਲੈ ਲਾ, ਦੱਸਦਾਂ ਸਾਰਾ ਕੁਝ। ਹੋਰ ਮੈਂ ਕੀ ਕਰਨ ਆਇਆਂ। ਪਰਿਵਾਰ ਵੀ ਬਹੁਤ ਹੀ ਭੋਲਾ ਅਤੇ ਸ਼ਰੀਫ ਹੈ ਥੋਡੇ ਵਾਂਗੂ। ਤਿੰਨ ਭਰਾ ਏ, ਇਹ ਸਾਰਿਆਂ ਨਾਲੋਂ ਵੱਡਾ ਅਤੇ ਦੋ ਛੋਟੇ ਆ। ਭੈਣ ਕੋਈ ਨਹੀਂ ਹੈਗੀ, ਇੱਕ ਭੂਆ ਦੀ ਕੁੜੀ ਰੱਖੀ ਏ, ਉਹਦਾ ਬਸ ਵਿਆਹ ਏ, ਫਿਰ ਮੁੰਡੇ ਦਾ ਕਰਨਗੇ। ਮੁੰਡੇ ਦੇ ਮਾਂ-ਪਿਓ ਅਤੇ ਇੱਕ ਦਾਦੀ ਏ, ਬਸ ਆਹੀ ਛੋਟਾ ਜਿਹਾ ਪਰਿਵਾਰ ਐ। ਮਿੱਠੂ ਨੇ ਮੁੰਡੇ ਦੇ ਪਰਿਵਾਰ ਬਾਰੇ ਮੋਟਾ-ਮੋਟਾ ਦੱਸਿਆ। ਚੱਲ ਪਰਿਵਾਰ ਤਾਂ ਕੋਈ ਬਾਹਲਾ ਵੱਡਾ ਨਹੀਂ, ਇੰਨੇ ਕੁ ਤਾਂ ਅੱਜ ਕੱਲ੍ਹ ਹਰੇਕ ਦੇ ਘਰ ਆ ਮੈਂਬਰ। ਤੇ ਮੁੰਡਾ ਕਰਦਾ ਕੀ ਏ? ਤਰਸੇਮ ਨੇ ਮਿੱਠੂ ਨੂੰ ਪੁੱਛਿਆ। ਊਂ ਤਾਂ ਖੇਤੀ ਈ ਕਰਦਾ ਏ, ਪਰ ਬਾਰਾਂ ਜਮਾਤਾਂ ਪੜ੍ਹਿਆ, ਨੌਕਰੀ ਭਾਲਦਾ ਫਿਰਦਾ, ਕਿਸਮਤ 'ਚ ਹੋਈ ਤਾਂ ਭਾਵੇਂ ਭਲਕੇ ਮਿਲ ਜੇ। ਬੋਲੇ ਨੇ ਦੋ ਵਾਰੀ ਪੰਜ-ਪੰਜ ਅਤੇ ਅਖੀਰ ਤੇ ਦੋ ਉਂਗਲਾਂ ਦਿਖਾਉਂਦੇ ਹੋਏ ਕਿਹਾ। ਲੈ ਫਿਰ ਆਪਣੀ ਗੱਲ ਉੱਥੇ ਕਿਵੇਂ ਬਣ ਜੂ, ਭੈਣ ਤਾਂ ਇੱਕ ਅੱਖਰ ਵੀ ਨਹੀਂ ਪੜ੍ਹੀ। ਛੋਟੇ ਮੁੰਡੇ ਨੇ ਅੱਬੜਵਾਹੇ ਕਿਹਾ। ਹਾਂ, ਗੱਲ ਤਾਂ ਸਹੀ ਏ ਨਿੱਕੇ ਦੀ। ਹਾਂ, ਗੱਲ ਤਾਂ ਸਹੀ ਏ ਨਿੱਕੇ ਦੀ, ਅਰਜਨ ਸਿੰਘ ਨੇ ਕਿਹਾ। ਉਹ ਨਹੀਂ, ਤੁਸੀਂ ਆਪਣੀਆਂ ਹੀ ਨਾ ਛੱਡੀ ਜਾਓ। ਤੁਹਾਨੂੰ ਕੀ ਲੱਗਦਾ, ਇਹ ਗੱਲ ਮੈਂ ਦੱਸੀ ਨਹੀਂ ਉਹਨਾਂ ਨੂੰ? ਉਹ ਕਹਿੰਦੇ ਭਾਈ ਕੁੜੀ ਸੋਹਣੀ ਤੇ ਸਿਆਣੀ ਹੋਵੇ, ਜਿਹੜੀ ਆਉਂਦੀ ਹੀ ਸਾਡਾ ਘਰ ਸਾਂਭ ਲਵੇ, ਮਿੱਠੂ ਨੇ ਦੱਸਿਆ। ਸੋਹਣੀ ਤੇ ਸਿਆਣੀ ਤਾਂ ਬਥੇਰੀ ਏ ਸਾਡੀ ਧੀ ਬਾਈ, ਤੈਨੂੰ ਤਾਂ ਪਤਾ ਹੀ ਏ, ਸਾਰਾ ਕੰਮ ਜਾਣਦੀ ਏ। ਹੋਰ ਕੋਈ ਮੰਗ ਐ ਹੁਣੇ ਦੱਸ ਦੀਂ, ਬਾਅਦ ਚੋਂ ਨਾ ਕੁੜੀ ਨੂੰ ਕੁਝ ਉੱਚੀ ਨੀਵਾਂ ਕਹਿਣ। ਕਦੋਂ ਤੋਂ ਚੁੱਪਚਾਪ ਸਭ ਸੁਣ ਰਹੀ ਮੀਤੋ ਬੋਲੀ। ਆਹੋ ਪਤਾ ਮੈਨੂੰ, ਤਾਂ ਹੀ ਤਾਂ ਕਿਹਾ ਇਹ ਰਿਸ਼ਤਾ ਆਪਣੀ ਪੰਮੀ ਲਈ ਹੀ ਬਣਿਆ ਏ। ਬਾਕੀ ਭਾਈ ਨੌ ਕਿੱਲਿਆਂ ਦੀ ਜ਼ਮੀਨ ਆਉਂਦੀ ਏ ਮੁੰਡੇ ਨੂੰ, ਖੁੱਲ੍ਹਾ ਘਰ-ਬਾਰ ਏ, ਮਿੱਠੂ ਨੇ ਪੈਲੀ ਬਾਰੇ ਦੱਸਿਆ। ਜ਼ਮੀਨ ਤਾਂ ਸੁੱਖ ਨਾਲ ਬਹੁਤ ਐ ਯਾਰ, ਜੇ ਦੱਸਣ ਮੁਤਾਬਕ ਹੈਗੀ ਏ ਤਾਂ ਬਾਕੀ ਆਪਾਂ ਪਤਾ ਕਰ ਲਾਂਗੇ। ਤੂੰ ਤੋਰ ਲਾ ਗੱਲ, ਫਿਰ ਜਿਸ ਦਿਨ ਉਹ ਕਹਿਣਗੇ ਆਪਾਂ ਦੇਖ ਆਵਾਂਗੇ। ਹੁਣ ਰਿਸ਼ਤਾ ਅਰਜਨ ਦੇ ਵੀ ਮਨ ਨੂੰ ਲੱਗਣ ਲੱਗ ਗਿਆ। ਮੈਂ ਤਾਂ ਤੋਰਨੀ ਏ ਗੱਲ, ਤੁਸੀਂ ਮੁੰਡੇ ਅਤੇ ਜ਼ਮੀਨ ਬਾਰੇ ਪਤਾ ਕਰਕੇ ਆਪਦੀ ਤਸੱਲੀ ਕਰ ਲਓ, ਫਿਰ ਦਿਖਾ ਲਿਆਉਣਾ ਘਰ-ਬਾਰ ਅਤੇ ਮੁੰਡਾ, ਮਿੱਠੂ ਨੇ ਗੱਲ ਸਪਸ਼ਟ ਕਰਦੇ ਹੋਏ ਕਿਹਾ। ਲੈ ਤਸੱਲੀ ਨੂੰ ਤੂੰ ਲੋਭੜ ਏਂ, ਸਾਨੂੰ ਤੇਰੇ ਉੱਤੇ ਪੂਰੀ ਤਸੱਲੀ ਏ। ਬਸ ਤੂੰ ਵਿਆਹ ਅਜੇ ਰੁਕ ਕੇ ਕਰਨ ਦੀ ਗੱਲ ਕਰ ਲਈਂ, ਅਰਜਨ ਨੇ ਫਿਰ ਤੋਂ ਉਹਨੂੰ ਯਾਦ ਕਰਾਇਆ। ਨਹੀਂ ਬਾਈ, ਆਹ ਗੱਲ ਗਲਤ, ਤੁਸੀਂ ਆਪਦੀ ਤਸੱਲੀ ਜ਼ਰੂਰ ਕਰੋ, ਮੇਰੀ ਪੂਰੀ ਗਰੰਟੀ ਏ ਮੁੰਡੇ, ਪਰਿਵਾਰ ਅਤੇ ਜ਼ਮੀਨ ਦੀ, ਪਰ ਫਿਰ ਵੀ ਇੱਕ ਵਾਰ ਤੁਸੀਂ ਪਤਾ ਜ਼ਰੂਰ ਕਰ ਲਓ, ਮਿੱਠੂ ਨੇ ਗੱਲ ਤੇ ਜ਼ੋਰ ਦੇ ਕੇ ਕਿਹਾ। ਚੱਲ ਕਰ ਲਾਂਗੇ ਪਤਾ, ਪਹਿਲਾਂ ਮੁੰਡਾ ਅਤੇ ਘਰ ਤਾਂ ਦੇਖ ਲਈਏ, ਅਰਜਨ ਸਿੰਘ ਨੇ ਕਿਹਾ। ਚੱਲ ਠੀਕ ਏ, ਫਿਰ ਮੈਂ ਚੱਲਦਾ ਹੁਣ, ਗੱਲ ਕਰਕੇ ਦੱਸੂੰ ਤੁਹਾਨੂੰ, ਫੇਰ ਚੱਲਾਂਗੇ ਆਪਾਂ ਦੇਖਣ, ਮਿੱਠੂ ਨੇ ਸਾਫੇ ਨੂੰ ਝਾੜ ਕੇ ਮੋਢੇ ਤੇ ਰੱਖਦਿਆਂ ਕਿਹਾ। ਮਿੱਠੂ ਦੇ ਜਾਂਦੇ ਹੀ ਸਾਰਾ ਪਰਿਵਾਰ ਪੰਮੀ ਲਈ ਅਤੇ ਰਿਸ਼ਤੇ ਬਾਰੇ ਸੋਚਣ ਲੱਗਾ। ਉਹਨਾਂ ਨੂੰ ਲੱਗਾ ਕਿ ਜੇਕਰ ਇਹ ਰਿਸ਼ਤਾ ਮਿੱਠੂ ਦੇ ਦੱਸਣ ਮੁਤਾਬਕ ਹੋਵੇ ਤਾਂ ਇਸ ਤੋਂ ਚੰਗਾ ਰਿਸ਼ਤਾ ਨਹੀਂ ਹੋ ਸਕਦਾ। ਬਾਕੀ ਅਗਲੇ ਭਾਗ ਦੇ ਵਿੱਚ, ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਅਗਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹੁੰਚ ਸਕੇ। ਧੰਨਵਾਦ।